ਬਹੁਤ ਬਹੁਤ ਮੁਬਾਰਕਾਂ ਸਰ। ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸਰ, ਸਰ ਨੂੰ ਇੱਕ ਤੁਸੀਂ ਚੈੱਕ ਕਰ ਸਰ। ਇਹ ਸਾਡੇ ਚੀਫ ਇੰਜੀਨੀਅਰ ਸਾਹਿਬ ਨੇ ਨਾ ਸਰ, ਇਹਨਾਂ ਨੂੰ ਮੋਮੈਂਟੋ ਸਰ ਵੱਲੋਂ ਅਸੀਂ ਦਵਾਉਣਾ ਸਰ।
ਅੱਛਾ
ਇਹਨਾਂ ਨੇ ਬਹੁਤ ਮਿਹਨਤ ਕੀਤੀ ਸਰ।
ਅੱਛਾ ਅੱਛਾ, ਵੈਰੀ ਗੁੱਡ, ਬਹੁਤ ਮੁਬਾਰਕਾਂ, ਬਹੁਤ
Thank you sir.
very good,
Thank you very much sir.
all the best, all the best
Thank you sir.
ਜੀ।
ਇਹ ਸਰ ਸਾਡੇ ਅਫਸਰ ਨੇ ਰੇਂਜ ਦੇ ਸਰ, ਭੁਪਿੰਦਰ ਸਿੰਘ,
ਜੀ ਅੱਛਾ ਜੀ, ਭੁਪਿੰਦਰ, ਹਾਂਜੀ,
ਇਹ ਜਗਜੀਤ ਸਰੋਆ,
ਕੀ ਬਾਤ, ਵਧਾਈਆਂ ਬਹੁਤ ਬਹੁਤ
ਆਕਾਸ਼ਦੀਪ, ਇਹ ਤੇ ਪਹਿਲਾਂ ਮੋਹਾਲੀ ਸੀ।
ਜੀ। ਹੂੰ
ਸਵਾਏ ਹਵਾਲਾਤ ਤੋਂ ਸਰ ਅਸੀਂ ਸਾਰੀਆਂ ਚੀਜ਼ਾਂ ਇੰਪਰੂਵ ਕਰਤੀਆਂ, ਹਵਾਲਾਤ ਨੂੰ ਨਹੀਂ ਠੀਕ ਕੀਤਾ ਸਰ। ਉਹ ਅਸੀਂ ਵੀ
ਹੂੰ ਹਾਂ, ਕੋਈ ਨਹੀਂ।
ਹਾਲੇ ਮੈਂ ਲਿਆਂਦਾ ਸਰ, ਪਹਿਲਾਂ ਅਸੀਂ ਇੱਕ ਮਿੰਟ ਥੋੜਾ ਸਾਈਡ ਤੇ।
ਜੀ ਨਾ
ਸਰ, ਇਹ ਸਾਡੇ ਏਡੀਏ ਨੇ ਸਰ।
ਜੀ,
ਸਰ ਅਸੀਂ ਨਾ ਲਾਅ ਅਫਸਰ, ਅਸੀਂ ਜਿਹੜੀ ਹੁਣ ਸਾਡੀ ਤਫਤੀਸ਼ ਹੈ ਨਾ ਸਰ, ਉਹਨੂੰ ਜਿਵੇਂ ਸੀਬੀਆਈ ਦੇ ਪੈਟਰਨ ਤੇ ਲਿਆਏ ਸਰ, ਕਿ ਜੇ ਅੱਗੇ ਕੀ ਹੁੰਦਾ ਸਰ, ਥਾਣਿਆਂ ਦੇ ਵਿੱਚ ਜਿਹੜੀ ਤਫਤੀਸ਼ ਹੈ ਸਰ, ਇਹ ਨਵਾਂ ਦਫ਼ਤਰ ਬਣਿਆ ਸਰ, ਇਹ ਸਾਡਾ ਲੀਗਲ ਸੈੱਲ ਹੈ ਸਰ।
ਓਕੇ, ਹੂੰ ਹੂੰ ਅੱਛਾ,
ਅੱਗੇ ਹੁੰਦਾ ਸੀ ਸਾਡਾ ਸਰ ਕਿ ਜਦੋਂ ਚਲਾਨ ਤਿਆਰ ਕਰਦੇ ਸੀ ਨਾ ਸਰ, ਉਦੋਂ ਹੀ ਉਹਨੂੰ ਚੈੱਕ ਕਰਦਾ ਸੀ ਲਾਅ ਅਫਸਰ।
ਹੂੰ ਸ਼ੁਰੂਆਤ ਤੋਂ ਹੀ ਤੁਸੀਂ।
ਹੁਣ ਤਫਤੀਸ਼ ਦੇ ਸ਼ੁਰੂਆਤ ਤੋਂ ਲੈ ਕੇ ਸਰ ਉਹਨੂੰ ਨਾਲ ਨਾਲ ਗਾਈਡ ਕਰਦੇ ਨੇ।
ਹਾਂਜੀ ਸਰ, ਅਸੀਂ ਦੋ ਤਰ੍ਹਾਂ ਦੀ ਮੋਨੀਟਰਿੰਗ ਕਰਦੇ ਹਾਂ ਸਰ। ਇੱਕ ਸਰ ਅਸੀਂ ਤਫਤੀਸ਼ ਦੇ ਦੌਰਾਨ ਮੋਨੀਟਰਿੰਗ ਕਰਦੇ ਹਾਂ ਸਰ, ਇੱਕ ਸਰ ਟ੍ਰਾਇਲ ਦੇ ਦੌਰਾਨ ਸਰ।
ਹੂੰ ਹੂੰ
ਸਰ ਅਸੀਂ ਸੀਬੀਆਈ ਪੈਟਰਨ ਦੇ ਸਰ ਉੱਪਰ ਸਰ ਸੀ ਨੂੰ ਅਪਣਾਉਂਦੇ ਹੋਏ ਸਰ ਤਫਤੀਸ਼ੀ ਨੂੰ ਸਰ ਤਫਤੀਸ਼ ਦੇ ਦੌਰਾਨ ਹੀ ਉਹਨੂੰ ਕਾਨੂੰਨ ਤੱਥਾਂ ਤੋਂ ਸਰ ਉਹਨੂੰ ਜਾਣੂ ਕਰਾ ਦਿੰਦੇ ਹਾਂ ਸਰ।
ਹੂੰ ਹੂੰ
ਤੇ ਸਰ ਅਸੀਂ ਸਰ ਟ੍ਰਾਇਲ ਦੇ ਦੌਰਾਨ ਸਰ ਅਸੀਂ ਇੱਕ ਸਰ ਇੱਕ ਵੈਬ ਪੋਰਟਲ ਬਣਾਇਆ ਸਰ, ਮਾਈ ਕੇਸ ਨਾਮ ਦਾ ਸਰ। ਉਹ 'ਚ ਸਰ ਜਿੰਨੇ ਵੀ ਸਰ ਏਐਨਟੀਐਫ ਦੇ ਸਰ ਪੈਂਡਿੰਗ ਕੇਸ ਨੇ ਸਰ ਪੰਜਾਬ ਦੇ ਸਾਰੇ ਸਰ ਉਸ ਪੋਰਟਲ ਤੇ ਸਰ ਉਹਦੀ ਕੇਸ ਮੋਨੀਟਰਿੰਗ ਕਰ ਸਕਦੇ ਨੇ ਸਰ ਉਸ ਉਸ ਮਾਈ ਕੇਸ ਪੋਰਟਲ ਦੇ ਤੋਂ ਸਰ।
ਹੂੰ
ਸਰ ਉਸ ਨੂੰ ਸਰ ਜਿਵੇਂ ਅੱਜ ਸਰ ਅਠਾਈ ਤਰੀਕ ਹੈ ਸਰ, ਅਠਾਈ ਤਰੀਕ ਨੂੰ ਸਰ ਜਿੰਨੇ ਵੀ ਅੱਜ ਸਰ ਕੇਸ ਨੇ ਸਰ ਪੰਜਾਬ ਦੇ ਸਰ ਸਾਡੇ ਏਐਨਟੀਐਫ ਦੇ ਸਰ ਉਸ ਪੋਰਟਲ ਤੇ ਸਰ ਦਿਖਣਗੇ ਸਰ।
ਦਿਖਣਗੇ।
ਉਸ ਪੋਰਟਲ ਤੇ ਸਰ ਕੇਸ ਵਾਈਜ਼ ਸਰ ਇੱਕ ਇੱਕ ਕੇਸ ਦੇ ਕਿੰਨੇ ਕਿੰਨੇ ਸਰ ਗਵਾਹ ਉਹਨਾਂ ਨੂੰ ਸਮਨ ਕੀਤਾ ਗਿਆ, ਉਹ ਗਵਾਹ ਦੀ ਲਿਸਟ ਉਹਨਾਂ ਦੇ ਨਾਂ ਆਉਣਗੇ ਸਰ। ਉਹਨਾਂ ਨੂੰ ਸਰ ਜਿਹੜੇ ਅਦਾਲਤ ਵਿੱਚ ਆਏ ਨੇ ਸਰ ਉਹਨਾਂ ਦੇ ਨਾਂ ਸਰ, ਜਿਹੜੇ ਨਹੀਂ ਆਏ ਸਰ ਉਹਨਾਂ ਦੇ ਨਾਂ ਸਰ, ਤੇ ਜਦੋਂ ਨਹੀਂ ਆਏ ਸਰ ਉਹਨਾਂ ਦੇ ਕੀ ਕਾਰਨ ਨੇ ਸਰ, ਉਹ ਕਿਉਂ ਨਹੀਂ ਆਏ ਸਰ, ਇਹ ਸਾਰੀ ਲਿਸਟ ਸਰ ਉਹਦੇ ਵਿੱਚ ਸਰ ਦਿਖਾਈ ਜਾਵੇਗੀ।
ਹੂੰ
ਇਹਦੇ ਨਾਲ ਸਰ ਇੱਕ ਇੱਕ ਹੋਰ ਬੜੀ ਵਧੀਆ ਚੀਜ਼ ਹੈ ਸਰ ਉਹਦੇ ਵਿੱਚ ਅਲਰਟ ਦੇਣ ਦੀ ਸਰ। ਉਹਦੇ ਵਿੱਚ ਸਰ ਅਸੀਂ ਕਿਸੇ ਵੀ ਸਰ ਗਵਾਹ ਨੂੰ ਜਿਹਦੀ ਗਵਾਹੀ ਹੈ ਸਰ ਉਹਨੂੰ ਉਹਦੇ ਮੈਸੇਜ ਤੇ ਸਰ ਉਹਦੇ ਫੋਨ ਤੇ ਸਰ ਅਲਰਟ ਭੇਜ ਸਕਦੇ ਹਾਂ ਸਰ ਕਿ ਤੁਹਾਡੀ ਗਵਾਹੀ ਹੈ ਸਰ, ਤੁਸੀਂ ਗਵਾਹੀ ਤੇ ਪੇਸ਼ ਹੋਣਾ ਸਰ।
ਹੂੰ
ਤੇ ਇਸ ਨਾਲ ਸਰ ਇਸ ਪੋਰਟਲ ਦੇ ਆਉਣ ਤੋਂ ਬਾਅਦ ਸਰ ਇਹ ਦੇਖਿਆ ਗਿਆ ਹੈ ਸਰ ਕਿ ਹੁਣ ਜਿਹੜੀ ਸੁਣਵਾਈ ਹੈ ਸਰ ਅਦਾਲਤਾਂ ਦੇ ਵਿੱਚ ਬਹੁਤ ਤੇਜ਼ੀ ਆਈ ਹੈ ਸਰ ਇਸ ਪੋਰਟਲ ਦੇ ਆਉਣ ਨਾਲ ਸਰ।
ਤੇਜ਼ੀ ਹੋ ਗਈ, ਵੈਰੀ
ਹੁਣ ਸਰ ਟ੍ਰਾਇਲ ਜਲਦੀ ਖਤਮ ਹੋ ਜਾਂਦਾ।
ਧੰਨਵਾਦ ਸਰ।
ਇੱਥੇ ਹੁਣ ਕਿ ਕਿ- ਕਿੰਨਾ ਸਟਾਫ ਹੈ?
ਇੱਥੇ ਸਰ ਸਾਰਾ ਸਰ ਲੀਗਲ ਦਾ ਸਟਾਫ ਹੈ ਸਰ।
ਓਕੇ,
ਕੰਪਿਊਟਰ ਹੈਗਾ ਸਰ, ਪੋਰਟਲ ਤੇ ਲਿੰਕ ਹੈਗਾ ਸਰ, ਕੇਸਾਂ ਦੀ ਮੋਨੀਟਰਿੰਗ ਕਰਦੇ ਆ।
ਇਸ ਬਿਲਡਿੰਗ 'ਚ ਹੁਣ ਕਿੰਨਾ ਸਟਾਫ ਹੈ?
ਸਰ, ਇਸ ਬਿਲਡਿੰਗ ਦੇ ਵਿੱਚ ਤਕਰੀਬਨ ਅੱਸੀ ਬੰਦੇ ਇੱਥੇ ਬੈਠੇ ਆ।
ਟੋਟਲ ਚਾਰ ਸੌ ਹੈ,
ਇੱਥੇ ਨੇ ਟੋਟਲ ਚਾਰ ਸੌ ਆਪਣੇ ਕੋਲ।
ਹਾਂਜੀ
ਟੋਟਲ ਚਾਰ ਸੌ
ਹਾਂਜੀ, ਟੋਟਲ
ਆਪਾਂ ਡਬਲ ਕਰਨਾ,
ਸਾਰੇ ਸਾਰੇ ਪੰਜਾਬ 'ਚ ਸਰ।
ਚਾਰ ਸੌ ਤਾਂ ਸਾਰੇ ਚ ਆਪਾਂ ਡਬਲ ਕਰ।
ਡਬਲ ਕਰਨਾ।
ਹਾਂਜੀ sir,
good luck ਜੀ, good luck.
Thank you sir.
ਬਹੁਤ ਸਰ ਪ੍ਰੋਫੈਸ਼ਨਲ ਤਰੀਕੇ ਨਾਲ ਸਰ ਕੰਮ ਕਰ ਸਰ।
ਨਹੀਂ ਨਹੀਂ, ਤਾਂ ਲੱਗਦਾ ਹੈ।
ਸਾਡੀ ਤਿਰਾਸੀ ਪਰਸੈਂਟ ਕਨਵਿਕਸ਼ਨ ਹੈਗੀ ਸੀ, ਜਿਹੜੀ ਇੰਡੀਆ ਦੀ ਹਾਈਐਸਟ ਹੋਣੀ।
ਹੂੰ
And sir, ਸਾਡੇ ਕੇਸ ਵੀ
ਆ ਜਿਵੇਂ ਸਰ ਡਿਸਟ੍ਰਿਕਟ ਅਟਾਰਨੀ ਦਾ ਕਮਰਾ ਸਰ, ਉਹ ਦਿਖਾਣਾ ਹੀ ਸੀਗਾ, ਜਿਵੇਂ ਯੂ ਐਸ ਏ ਵਗੈਰਾ ਚ ਹੁੰਦਾ ਸਰ, ਬਿਲਕੁਲ ਗਲਾਸ ਡੋਰ ਹੈਗਾ, ਅੰਦਰ ਹੀ ਇਹਨਾਂ ਦਾ ਇਹ ਇੰਚਾਰਜ ਹੈਗਾ, ਇਹਨਾਂ ਦਾ ਦਫ਼ਤਰ ਹੈ।
ਹਾਂ ਹਾਂ, ਅੱਛਾ ਜੀ।
ਸਰ ਇੱਧਰ ਸਰ ਇਸ ਇਹ ਸਰ ਅ, ਮੇਰਾ ਦਫ਼ਤਰ ਹੈ ਸਰ।
ਇਹ ਇਹਨਾਂ ਦਾ ਦਫ਼ਤਰ ਹੈ ਸਰ।
ਹੂੰ
ਤੇ
ਸਰ ਇਹ ਸਰ ਮੇਰੇ ਲੀਗਲ ਟੀਮ ਹੈ ਸਰ, ਇਧਰ ਆ ਬੈਠ ਰਹੇ ਸਰ, ਆ ਸਟੈਨੋ ਸਰ।
ਨਾ ਠੀਕ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਇੱਥੇ ਕੰਮ ਬਹਿ ਕੇ ਸਰ ਕੰਮ ਕਰਨ ਦਾ ਦਿਲ ਵੀ ਲੱਗ।
ਹਾਂਜੀ ਸਰ।
ਨਹੀਂ ਨਹੀਂ, ਫਿਰ ਤਾਂ ਮਾਹੌਲ ਵਧੀਆ ਹੋਵੇ ਤਾਂ।
ਹਾਂਜੀ ਸਰ। ਹਾਂਜੀ ਸਰ।
ਆਓ ਸਰ।
ਸਰ, ਇਹ ਸਰ ਸਟੇਟ ਨੇ ਸਾਨੂੰ ਪੈਸੇ ਦਿੱਤੇ ਸਰ, ਤੁਸੀਂ ਬੜੇ ਖੁੱਲ੍ਹਦਿਲੀ ਨਾਲ ਸਾਨੂੰ।
ਹਾਂਜੀ ਹਾਂਜੀ ਹਾਂ।
ਇਹ ਇੱਥੇ ਸਰ ਸਾਡੇ ਤਫਤੀਸ਼ੀਆਂ ਦਾ ਕਮਰਾ ਵੀ ਅਸੀਂ ਨਵੇਂ ਸਿਸਟਮ ਨਾਲ ਬਣਾਇਆ ਸਰ,
ਆਈਓ
ਹੂੰ
ਇਹਨਾਂ ਦਾ ਆਈਓਜ਼ ਦਾ।
ਓਕੇ, ਗ੍ਰੇਟ ਗ੍ਰੇਟ।
ਡੀਐਸਪੀ ਸਾਹਿਬ ਇੰਚਾਰਜ ਹੈ ਜੀ।
ਜੀ ਜੀ ਜੀ, ਅੱਛਾ,
ਜਿਵੇਂ ਹਰ ਆਈਓ ਲਈ ਵੱਖਰੀ ਟੇਬਲ ਸਰ, ਸਾਰਾ ਇਹਨਾਂ ਦਾ ਵੱਖਰਾ ਲੈਪਟਾਪ ਦਿੱਤੇ ਜੀ।
ਵੱਖਰਾ ਕੈਬਨ ਹੋ ਗਿਆ ਨਾ। ਹੂੰ ਹੂੰ
ਤੇ ਸਾਰੀ ਇਨਵੈਸਟੀਗੇਸ਼ਨ ਇਹ ਕਰਦੇ ਆ ਸਰ।
ਪੂਰਾ ਡਿਜੀਟਲ ਹੈ, ਵੈਰੀ ਗੁੱਡ।
ਜੀ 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 ਸਰ ਸਰ
ਪਹਿਲਾਂ ਨਹੀਂ ਸੀ ਐਸਟੀਐਫ ਕੋਲ, ਇਹਨਾਂ ਨਹੀਂ ਸੀ ਨਾ।
ਨਹੀਂ ਸਰ, ਨਹੀਂ ਸਰ, ਇਹ ਤਾਂ ਹੁਣ ਅਸੀਂ ਕੀਤਾ ਸਰ, ਸਰ ਨੇ ਫੰਡ ਦਿੱਤੇ ਸਰ।
ਹਾਂ
ਤੇ ਜਿਵੇਂ ਉਹ ਉਹ ਬਾਰਾਂ ਕਰੋੜ ਤੁਸੀਂ ਦਿੱਤੇ ਸਰ, ਇਹਨਾਂ ਦੇ ਸੌਫਟਵੇਅਰ ਵਗੈਰਾ ਸਾਰਾ ਮਾਡਰਨਾਈਜ਼ ਕਰਦੇ ਪਏ, ਇੰਟੈਲੀਜੈਂਸ ਯੂਨਿਟ ਵੱਖਰੀ ਬਣਾਈ।
ਹਾਂ,
ਸਰ ਇਹ WhatsApp chat box ਦੀ ਲਾਂਚਿੰਗ
ਆਪਾਂ ਸਰ ਨੇ ਜਿਹੜਾ ਅੱਜ
ਅੱਛਾ,
ਸਰ।
ਲਾਂਚ ਕਰ ਰਹੇ
ਪ੍ਰਿਆ ਇਹ ਡੀਐਸਪੀ ਸਾਡੀ
ਜੈ ਹਿੰਦ ਸਰ।
ਓਕੇ
ਸਰ, ਆ ਜਾਓ
ਸਰ।
ਓਕੇ।
ਤੁਸੀਂ ਐਕਸਪਲੇਨ ਕਰੋ ਜੀ।
ਸਰ, ਅੱਜ ਤੁਹਾਡਾ ਅਸੀਂ ਪੰਜਾਬ ਦੀ ਐਂਟੀ ਡਰੱਗ ਹੈਲਪਲਾਈਨ ਦੇ ਸੇਫ ਪੰਜਾਬ ਨੂੰ ਲਾਂਚ ਕਰਨ ਦੇ ਮੌਕੇ ਤੁਹਾਡਾ ਸਵਾਗਤ ਕਰਦੇ ਹਾਂ ਸਰ।
ਹੂੰ
ਸਰ, ਜੇ ਤੁਸੀਂ ਆਗਿਆ ਦਿਓ, ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਦੱਸਾਂ ਸਰ।
ਜੀ ਜੀ ਜੀ।
ਸਰ, ਜੋ ਆਪਣੀ ਐਂਟੀ ਹੈਲਪਲਾਈਨ ਹੈ, ਐਂਟੀ ਡਰੱਗ ਹੈਲਪਲਾਈਨ ਹੈ, ਇੱਕ WhatsApp chatbot ਹੈ ਸਰ, ਜਿੱਥੇ ਲੋਕੀ WhatsApp ਤੇ ਆਪਦੀ ਇਨਫੋਰਮੇਸ਼ਨ ਦੇਣਗੇ। ਉਹਦਾ ਨੰਬਰ ਰਹੇਗਾ ਸਰ ਸਤਾਨਵੇਂ ਉਨਾਸੀ ਸੌ ਦੋ ਸੌ।
ਹੂੰ
ਸਰ, ਇਹ ਚੈਟਬੋਟ ਤੇ ਲੋਕ ਕਈ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਸਕਦੇ ਆ, ਜਿੱਦਾਂ ਨਸ਼ਾ ਦੇ ਆਦੀ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੈ, ਕੋਈ ਕਾਉਂਸਲਿੰਗ ਚਾਹੀਦੀ ਹੈ, ਜਾਂ ਫਿਰ ਉਹਨਾਂ ਨੂੰ ਪ੍ਰਕਿਰਿਆ ਬਾਰੇ ਜਾਣਨਾ ਹੈ ਕਿ ਕਿੱਦਾਂ ਨਸ਼ਾ ਛੱਡੀਦਾ ਹੈ, ਉਹ ਏਟੀ ਕਲੀਨਿਕ ਜਾਣਨੇ ਹੈ, ਈਵਨ ਕਿ ਡਰੱਗਸ ਦੇ ਸਮਗਲਰ, ਡਰੱਗਸ ਦੇ ਹੋਟਸਪੋਟ, ਇਹਨਾਂ ਸਾਰੇ ਬਾਰੇ ਵੀ ਇਨਫੋਰਮੇਸ਼ਨ ਦੇ ਸਕਦੇ ਸਰ।
ਹੂੰ
ਸਰ, ਅਗਰ ਆਪਾਂ ਦੇਖੀਏ ਤਾਂ ਇਹ ਜੋ ਹੈਲਪਲਾਈਨ ਹੈ, ਇਹਦੇ ਤੇ ਜਦੋਂ ਇਨਫੋਰਮੇਸ਼ਨ ਆਏਗੀ ਤਾਂ ਸਰ ਇਹ ਆਪਣਾ ਕੰਟਰੋਲ ਰੂਮ ਹੈ ਤੇ ਕੰਟਰੋਲ ਰੂਮ ਤੇ ਸਰ ਇਨਫੋਰਮੇਸ਼ਨ ਆਏਗੀ, ਉਸ ਤੋਂ ਬਾਅਦ ਕੰਸਰਨਡ ਵਿਭਾਗ ਕੋਲ ਇਹ ਇਨਫੋਰਮੇਸ਼ਨ ਜਾਣੀ, ਉਹ ਤੋਂ ਬਾਅਦ ਫਿਰ ਦੁਬਾਰਾ ਆਪਣੇ ਕੰਟਰੋਲ ਰੂਮ ਕੋਲ ਆਉਣੀ ਹੈ ਤੇ ਫਿਰ ਆਪਾਂ ਉਹਨਾਂ ਨੂੰ ਫੀਡਬੈਕ ਦੇਣਾ ਸਰ ਕਿ ਅਸੀਂ ਤੁਹਾਡੀ ਕੰਪਲੇਂਟ ਤੇ ਸਰ ਕੀ ਐਕਸ਼ਨ ਲਿਆ। ਸਰ ਦੇਖੀਏ ਤਾਂ ਇੱਦਾਂ ਆਪਣਾ ਚੈਟਬੋਟ ਚੱਲੇਗਾ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਕਹਿੰਦੇ ਕਿ ਅਸੀਂ ਤੁਹਾਡੀ ਮਦਦ ਦੇ ਨਾਲ ਹੀ ਇਹ ਲਾਨਤ ਨੂੰ ਖਤਮ ਕਰ ਸਕਦੇ ਹਾਂ।
ਹੂੰ
ਫਿਰ ਸਰ ਆਪਾਂ ਇਹ ਮੈਸੇਜ ਉਹਨਾਂ ਨੂੰ ਸ਼ੋਅ ਹੋਣਗੇ, ਇਹਨਾਂ ਵਿੱਚੋਂ ਕੋਈ ਵੀ ਚੂਜ਼ ਕਰ ਸਕਦੇ ਆ। ਦੇਖਿਆ ਜਾਏ ਤਾਂ ਆਪਾਂ ਪਹਿਲਾਂ ਜੇ ਨਸ਼ੇ ਦੇ ਮਰੀਜ਼ ਦੀ ਉਹ ਮਦਦ ਉਹਨਾਂ ਨੂੰ ਚਾਹੀਦੀ ਹੈ ਤਾਂ ਇਸ ਕੰਟਰੋਲ ਰੂਮ ਕੋਲ ਆਈ, ਕੰਟਰੋਲ ਰੂਮ ਤੋਂ ਬਾਅਦ ਕੰਸਰਨਡ ਵਿਭਾਗ, ਜੇ ਕੋਈ ਹਸਪੀਟਲ ਜਾਂ ਡਰੱਗ ਡੀ ਐਡਿਕਸ਼ਨ ਸੈਂਟਰ ਕੋਲ ਗਈ। ਸਰ ਉਹਨਾਂ ਨੇ ਐਕਸ਼ਨ ਲੈਣ ਤੋਂ ਬਾਅਦ ਦੁਬਾਰਾ ਕੰਟਰੋਲ ਰੂਮ ਨੂੰ ਦੱਸਿਆ, ਕੰਟਰੋਲ ਰੂਮ ਵੈਰੀਫਾਈ ਕਰੇਗਾ ਕਿ ਕਿੰਨਾ ਕੁ ਸੈਟੀਸਫੈਕਟਰੀ ਐਕਸ਼ਨ ਲਿਆ। ਉਸ ਤੋਂ ਬਾਅਦ ਜੇ ਸਰ ਆਪਾਂ ਦੂਜੀ ਐਗਜ਼ਾਮਪਲ ਗੈਰ ਕਾਨੂੰਨੀ ਮੈਡੀਕਲ ਸਟੋਰ ਦੀ ਲਈਏ ਤਾਂ ਇਹ ਐਫ ਡੀ ਏ ਦੇ ਕੋਲ ਜਾਏਗਾ ਸਰ, ਐਂਡ ਐਫ ਡੀ ਏ ਤੋਂ ਬਾਅਦ ਸਰ ਫਿਰ ਆਪਾਂ ਨੂੰ ਕੰਟਰੋਲ ਰੂਮ ਕੋਲ ਆਏਗਾ। ਇੱਦਾਂ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ। ਫਿਰ ਸਰ ਅਖੀਰ 'ਤੇ ਆਪਾਂ ਇਹ ਸਾਰਿਆਂ ਨੂੰ ਇੱਕ ਮੈਸੇਜ ਭੇਜਦੇ ਹਾਂ ਕਿ ਤੁਹਾਡੇ ਕੰਪਲੇਂਟ 'ਤੇ ਸਰ ਆਹ ਐਕਸ਼ਨ ਲਿਆ ਗਿਆ ਜੀ। ਸਰ ਇਸ ਤਰ੍ਹਾਂ ਆਪਣੇ ਪੰਜਾਬ ਵਿੱਚ ਜਿਹੜੇ ਆਪਾਂ ਡਰੱਗਸ ਅਗੇਂਸਟ ਜੰਗ ਲੜ ਰਹੀ ਹੈ ਸਰ ਪੰਜਾਬ ਸਰਕਾਰ, ਇਹ 'ਚ ਸਰ ਬਹੁਤ ਸਹਾਇਕ ਹੋਏਗੀ ਸਰ।
ਹੂੰ ਹਾਂਜੀ, ਬਹੁਤ ਵੱਡੀ,
ਸਰ ਸਰ ਮੈਂ ਰਿਕੁਐਸਟ ਕਰਾਂਗੀ ਸਰ ਤੁਸੀਂ ਇਸ ਹੈਲਪਲਾਈਨ ਦਾ ਉਦਘਾਟਨ ਕਰੋ।
ਬਹੁਤ ਅੱਛੀ,
Sir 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 thank you sir, thank you
ਜਿੱਥੇ ਵੀ ਕਲਿੱਕ ਕਰ ਦੇਣਾ
very ਬਹੁਤ ਬਹੁਤ ਮੁਬਾਰਕ।
sir. Sir ਇਹ ਐਕਚੁਅਲ 'ਚ ਇੱਦਾਂ ਚੱਲੇਗਾ ਜੀ, ਦੇਖਿਆ ਜਾਏਗਾ ਵਟਸਐਪ ਦੇ ਉੱਤੇ।
ਚੱਲਦਾ ਸਰ। ਸਰ, ਇਹਦੇ ਚ ਵੀਡੀਓ ਵਗੈਰਾ, ਮੀਡੀਆ ਕੁਝ ਵੀ ਪਾ ਸਕਦੇ।
ਹੂੰ ਹਾਂ, ਕੁਝ ਬਸ ਨਹੀਂ, ਬਿਲਕੁਲ
Sir sir
very good, ਬਹੁਤ highly professional.
sir sir
ਇਹ ਸਰ WhatsApp ਤੇ ਪਹਿਲੀ ਵਾਰੀ ਕੀਤਾ ਸਰ, ਦੱਸ ਰਹੇ ਸੀਗੇ
ਹੂੰ
ਕਿਸੇ ਵੀ ਸਟੇਟ ਦੇ ਵਿੱਚ ਕਿਤੇ ਵੀ ਉਹਨਾਂ ਨੇ ਪਹਿਲੀ ਵਾਰ ਲਾਅ ਐਨਫੋਰਸਮੈਂਟ ਵਾਲਿਆਂ ਨੇ ਕੀਤਾ।
ਕਿਸੇ ਵੀ ਕੰਟਰੀ 'ਚ ਨਹੀਂ ਹੈ ਸਰ, ਲਾਅ ਐਨਫੋਰਸਮੈਂਟ ਨਾਲ ਨਹੀਂ।
sir sir ਮੈਂ ਰਿਕੁਐਸਟ
ਨਹੀਂ, ਵੈਰੀ ਗੁੱਡ,
ਸਰ, ਇੱਕ ਅਸੀਂ
ਕਰਾਂਗੀ ਇੱਕ sir sir
ਬੇਨਤੀ ਕਰਾਂਗੇ ਡੀਜੀ ਸਾਹਿਬ ਨੂੰ, ਸਰ ਤੁਹਾਨੂੰ ਇੱਕ ਯਾਦਗਾਰੀ ਚਿੰਨ੍ਹ ਸਾਡੇ ਵੱਲੋਂ sir.
ਸਾਡੇ ਵੱਲੋਂ ਸਰ
thank you sir, thank you,
thank you, ਬਹੁਤ ਵਧੀਆ, ਬਹੁਤ ਵਧੀਆ, ਬਹੁਤ
thank you so much, thank you sir.
ਬਹੁਤ ਡੈਡੀਕੇਟਿਡ ਟੀਮ ਸੀ।
ਬਹੁਤ ਵਧੀਆ।